ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤੇ ਇਹ ਫਰੀਦਕੋਟ ਤੋਂ ਵਾਇਆ ਚਹਿਲ ਹੋ ਕੇ ਸੜਕ ਸਿੱਧੀ ਇਸ ਪਿੰਡ ਵੱਲ ਆਉਂਦੀ ਹੈ, ਜਿਹੜੀ ਅੱਗੇ ਕੋਟ ਸੁਖੀਏ ਨੂੰ ਲੰਘਦੀ ਹੈ। ਨੇੜੇ ਪਿੰਡ ਢੁੱਡੀ ਹੈ ਇਹਦੇ, ਚਹਿਲ ਪਹਿਲਾਂ ਦੱਸ ਹੀ ਚੁੱਕਿਆ, ਨਾਲ ਚਮੇਲੀ, ਇਹ ਤੋਂ ਬਿਨਾਂ ਕੋਟ ਸੁਖੀਆ ਵੀ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਹੀ ਇੱਥੋਂ ਵੀਡੀਓ ਤੁਹਾਨੂੰ ਦਿਖਾਈਆਂ। ਸੋਹਣੀਆਂ ਗਾਵਾਂ ਬਾਈ ਖਰੀਦਦਾ, ਨਗ ਭਾਵੇਂ ਦੋ ਚਾਰ ਦਿਖਾਈਏ। ਖਾਸ ਗੱਲ ਹੁੰਦੀ ਹੈ ਵੀ ਪਸ਼ੂ ਦੀ ਕੁਆਲਿਟੀ ਦੇ ਹਿਸਾਬ ਤੇ ਉਹਦਾ ਭਾਅ ਉਹਦੇ ਮਤਲਬ ਵੱਤ ਸਹਿਰੀ ਹੁੰਦਾ। ਜਿਹੜੇ ਭਰਾ ਖਰੀਦਣਾ ਚਾਹੁੰਦੇ ਆ ਉਹਨਾਂ ਨੂੰ ਪਸ਼ੂ ਤੇ ਰੇਟ ਦੋਨੇ ਚੀਜ਼ਾਂ ਜਚਣ ਲੱਗ ਜਾਂਦੀਆਂ। ਦੋ ਨਗ ਅੱਜ ਦੀ ਵੀਡੀਓ ਦੇ ਆ, ਜਿਹਦੇ 'ਚ ਜਿਹੜੀ ਐਚ ਐਫ ਦਿਖਾਊਂਗਾ, ਕਮਾਲਾਂ ਕਰੀ ਬੈਠੀ ਹੈ ਦੋਸਤੋ। ਇਹ ਗੱਭਣ ਵਹਿੜ ਹੈ, ਜਿੰਨਾ ਪਛਾਣ ਨੂੰ ਹਵਾਨਾ ਦੇਖ ਰਹੇ ਹੋ ਇੰਨਾ ਹੀ ਅੱਗੇ ਨੂੰ ਵੀ ਦਿਸੂਗਾ। ਇਹ ਤੋਂ ਬਿਨਾਂ ਇੱਕ ਜਰਸੀ ਬਿਲਕੁਲ ਤਾਜ਼ੀ ਸੂਈ ਹੈ, ਸਿੰਗਲ ਕਲਰ ਦੀ ਰੈੱਡ ਕਲਰ ਵਾਲੀ ਜਰਸੀ। ਜਿਹਨੇ ਜਰਸੀ ਦਾ ਸ਼ੌਂਕ ਪੂਰਾ ਕਰਨਾ ਹੈ ਤਾਂ ਉਹਦਾ ਸ਼ੌਂਕ ਪੂਰਾ ਕਰੂਗੀ। ਬੱਚੇ ਵੀ ਇਹ ਤੋਂ ਤੁਸੀਂ ਚੰਗੇ ਸੋਹਣੇ ਲੈ ਸਕਦੇ ਹੋ। ਸ਼ੁਰੂਆਤ ਇਸੇ ਤੋਂ ਕਰ ਲੈਂਦੇ ਆ। ਆਓ ਮਿਲੀਏ ਬਾਈ ਨੂੰ। ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੈ, ਤੁਹਾਡੀ ਆਪਣੀ ਸਮਝ ਹੈ। ਮੇਰਾ ਕੰਮ ਆ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ। ਖਾਸ ਕਰਕੇ ਜੇ ਕੋਈ ਭਰਾ ਆਨਲਾਈਨ ਪਸ਼ੂ ਖਰੀਦਣਾ ਚਾਹੁੰਦਾ ਤਾਂ ਉਹਨੂੰ ਜ਼ਰੂਰ ਰਿਕੁਐਸਟ ਰਹਿੰਦੀ ਹੈ ਵੀ ਤੁਸੀਂ ਭਾਵੇਂ ਵੀਡੀਓ ਸਕਿਪ ਕਰ ਦਿਆ ਕਰੋ, ਕਿਉਂਕਿ ਪਸ਼ੂ ਦੇਖਣਾ, ਉਹਦੀ ਤਸੱਲੀ ਕਰਨਾ ਆਪਦੀ ਜ਼ਿੰਮੇਵਾਰੀ ਜਾਂ ਫਰਜ਼ ਜ਼ਰੂਰ ਸਮਝਣਾ ਚਾਹੀਦਾ ਜਿਹਨੇ ਪੈਸੇ ਲਾਉਣੇ ਆ। ਜਰਸੀ ਤੋਂ ਸ਼ੁਰੂਆਤ ਕਰਾਂਗੇ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਦੋ ਨਗ ਦਿਖਾ ਰਹੇ ਹਾਂ ਅੱਜ ਆਪਾਂ।
ਹਾਂਜੀ ਬਾਈ ਜੀ।
ਪਸ਼ੂ ਦੱਸਦੀ ਵੀ ਰੂਟੀਨ 'ਚ ਇਸੇ ਤਰ੍ਹਾਂ ਆਈ ਜਾਂਦੇ?
ਬਾਈ ਜੀ ਹਾਂ, ਰੂਟੀਨ ਚ ਮਾਲ ਰੋਜ਼ਾਨਾ ਆਉਂਦਾ। ਇਹ ਵੀ ਸਿਰਫ ਗਾਂ ਰੋਕੀ ਹੈ ਵੱਡੀ, ਆਪਾਂ ਅੱਜ ਤਿੰਨ ਦਿਨ ਹੋ ਗਏ ਆ, ਵਿਕਦੀ ਰੋਜ਼ ਆ, ਪਰ ਆਪਣਾ ਮਨ ਦਾ ਫੈਸਲਾ ਸੀ ਵੀ ਆਪਾਂ YouTube ਤੇ ਪਾ ਕੇ ਗਾਂ ਵੇਚਣੀ ਬਾਈ।
ਠੀਕ ਹੈ, ਅੱਛਾ ਠੀਕ ਹੈ, ਸ਼ੁਰੂਆਤ ਜਰਸੀ ਤੋਂ ਕਰਾਂਗੇ।
ਹਾਂਜੀ ਬਾਈ।
ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਬਾਈ, ਚਾਰ ਦੰਦ ਕੰਪਲੀਟ ਕਰ ਗਈ ਆ।
ਹੂੰ, ਠੀਕ ਹੈ, ਕੱਲ ਸੁਬਾਹ ਹੀ ਸੂਈ ਹੈ।
ਇਹ ਕੱਲ ਸਵੇਰ ਚਾਰ ਵਜੇ ਸੂਈ ਆ ਬਾਈ। ਹਾਂ, ਤੇ ਰਾਤ ਇਹ ਸਾਰੀ ਖਾਲੀ ਕਰਤੀ ਸੀ ਬੋਲੇ ਚੋਂ, ਹੁਣ ਇਹ ਚਵਾਈ ਕਰਨ ਵਾਲੀ ਹੈ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਜੀ ਦਾ ਲੈਣ ਦੇਣ ਜਿਸ ਨੂੰ ਪਝੱਤਰ ਹਜ਼ਾਰ ਰੁਪਈਆ।
ਖੋਲ ਲਈ ਇਹਨੂੰ। ਸੋ ਦੋਸਤੋ, ਰੇਟ ਪਝੱਤਰ ਹਜ਼ਾਰ ਹੈ, ਕੱਲ ਹੀ ਸੂਈ ਹੈ, ਅੱਠ ਵਜੇ ਦਾ ਟਾਈਮ ਹੈ, ਰਾਤ ਬਿਲਕੁਲ ਖਾਲੀ ਸੀ ਤੇ ਹੁਣ ਚਵਾਈ ਇਹਦੀ ਹੋਣ ਵਾਲੀ ਹੈ। ਸਾਫ ਸੁਥਰਾ ਹਵਾਨਾ ਹੈ, ਥਣ ਹੱਥੀਂ ਚਵਾਈ ਵਾਲਾ ਹੈ, ਢਾਂਚਾ ਤੁਸੀਂ ਦੇਖ ਲਓ, ਰੰਗ ਬਹੁਤ ਸੋਹਣਾ ਦੋਸਤੋ ਵੈੜ ਦਾ, ਬਰਾਊਨ ਰੈੱਡ ਬਰਾਊਨ ਜਿਹਾ ਕਲਰ ਹੈ ਜਰਸੀ ਦਾ। ਇਹ ਜਿਹੜਾ ਉਹ ਮਸ਼ਹੂਰ ਰੰਗ ਹੈ, ਕਿਉਂਕਿ ਇਸ ਰੰਗ ਦੀ ਜਰਸੀ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਢਾਂਚਾ ਤੁਸੀਂ ਇਸ ਵੈੜ ਦਾ ਦੇਖ ਸਕਦੇ ਹੋ। ਲਿਆ ਬਈ ਘੁਮਾ ਲਾ ਇੱਥੋਂ, ਥੋੜਾ ਡਰਦੀ ਹੈ ਮੈਟ ਤੋਂ। ਸੋ ਇਹ ਵੈੜ ਦੋਸਤੋ ਦੇਖੋ, ਇਹਦਾ ਫੇਸ ਵੀ ਕੱਚੇ ਚ ਤੋਰ ਦੇ ਜਸਵੰਤ ਨਹੀਂ ਤਾਂ। ਸੋ ਇਹ ਤਾਜੀ ਸੂਈ ਵੀ ਜਰਸੀ, ਪਝੱਤਰ ਹਜ਼ਾਰ ਰੇਟ ਹੈ। ਇਹਦੇ ਨਾਲ ਬੱਚਾ ਮੇਲ ਕਾਫ ਹੈ।
ਬਰੀਡ ਵਾਈਜ਼ ਤੁਸੀਂ ਦੇਖ ਲਓ, ਕਲਰ ਸੋਹਣਾ ਹੈ, ਥਣ ਚੰਗੇ ਹੈ, ਹਵਾਨਾ ਹੁਣ ਤੁਸੀਂ ਭਰਿਆ ਹੀ ਦੇਖ ਰਹੇ ਹੋ ਹਜੇ।
ਸੀਲ ਠੰਡੀ ਬਹੁਤ ਆ ਬਾਈ, ਨਿਆਣਾ ਵੀ ਨਹੀਂ ਪਾਉਂਦੇ, ਅਸੀਂ ਚੋ ਲੈਂਦੇ ਆਪਾਂ ਤਾਂ ਜਮਾ ਬਹੁਤ ਜ਼ਿਆਦਾ ਸੀਲ, ਆਪਾਂ ਧਾਰਾ ਮਾਰ ਕੇ ਵੀ ਵਿਖਾ ਦਿੰਦੇ ਆ, ਪਰ ਸੀਲ ਪੁੱਜ ਗਏ ਆ।
ਅੱਛਾ ਠੀਕ ਹੈ, ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਨਿਆਣਾ ਵੀ ਪਾਉਣ ਦੀ ਲੋੜ ਨਹੀਂ, ਸੀਲ ਇੰਨੀ ਕੁ ਹੈ, ਇਸੇ ਤਰ੍ਹਾਂ ਹੀ ਬਾਈ ਕਹਿੰਦਾ ਇਹਦੇ ਥੱਲੇ ਬੈਠ ਜਾਈਦਾ। ਧਾਰਾਂ ਮਾਰ ਦਿੰਦੇ ਵੀਡੀਓ 'ਚ, ਚਲੋ ਫਾਇਦਾ ਇਹ ਹੋ ਜਾਂਦਾ ਵੀ ਜੇ ਕੋਈ ਭਰਾ ਦੂਰ ਤੋਂ ਵੀਡੀਓ ਦੇਖਦਾ ਉਹਨੂੰ ਆਈਡੀਆ ਹੋ ਜਾਂਦਾ ਵੀ ਜਿਹੜਾ ਪਸ਼ੂ ਖਰੀਦਣਾ ਜਾ ਕੇ ਧਾਰਾਂ ਕਿੱਦਾਂ ਦੀਆਂ ਨਿਕਲਣਗੀਆਂ। ਜਿਹੜੀਆਂ ਧਾਰਾਂ ਮਾਰ ਕੇ ਦਿਖਾਈ ਦੀਆਂ ਦੋਸਤੋ, ਇਹ ਸਿਰਫ ਉਸੇ ਪਾਰਟ ਦਾ ਹਿੱਸਾ ਹੈ ਵੀ ਜਿਹੜਾ ਪਸ਼ੂ ਤੁਸੀਂ ਦੇਖੋ ਤੇ ਉਹ ਆ ਕੇ ਤੁਹਾਨੂੰ ਇਹਨਾਂ ਚੀਜ਼ਾਂ ਕਰਕੇ ਨਾ ਛੱਡਣਾ ਪਵੇ। ਬਾਕੀ ਚਲੋ ਜੋ ਤੁਹਾਨੂੰ ਪਸੰਦ ਆ ਪਸ਼ੂ ਤਾਂ ਤੁਸੀਂ ਉਹੀ ਖਰੀਦਣਾ ਹੁੰਦਾ, ਪਰ ਘੱਟੋ ਘੱਟ ਇੱਕ ਤਾਂ ਧਾਰ ਪਿੱਛੇ ਨਾ ਤੁਹਾਨੂੰ ਛੱਡਣਾ ਪਵੇ ਪਸ਼ੂ, ਦੂਜਾ ਢਾਂਚਾ ਜਿੱਦਾਂ ਦਾ ਦੱਸਾਂਗੇ ਕੋਸ਼ਿਸ਼ ਹੁੰਦੀ ਹੈ ਵੀ ਉੱਦਾਂ ਦਾ ਹੀ ਤੁਹਾਨੂੰ ਸਾਹਮਣੇ ਆ ਕੇ ਮਿਲੇ। ਸੋ ਸਾਫ ਸੁਥਰੇ ਹਵਾਨੇ ਦੀ ਇਹ ਵੈੜ ਹੈ, ਕੱਲ੍ਹ ਹੀ ਸੂਈ ਹੈ, ਛੋਟਾ ਜਿਹਾ ਬੱਚਾ ਹਜੇ, ਕਿਉਂਕਿ ਜਰਸੀ ਬੱਚੇ ਵੈਸੇ ਹੀ ਛੋਟੇ ਹੁੰਦੇ ਆ। ਢਾਂਚਾ ਗਾਂ ਦਾ ਸੋਹਣਾ ਦੋਸਤੋ, ਥਣਾਂ ਚੋਂ ਧਾਰਾਂ ਕਿੱਦਾਂ ਦੀਆਂ ਆਉਂਦੀਆਂ ਆਪਾਂ ਇਸ ਸਾਈਡ ਤੋਂ ਦੇਖ ਲੈਣੀਆਂ। ਦੇਖ ਸਕਦੇ ਹੋ ਧਾਰ ਸਾਫ ਸੁਥਰੀ ਪਿਛਲੇ ਥਣਾਂ ਚੋਂ। ਜਸਵੰਤ ਅਗਲੇ ਥਣਾਂ ਚੋਂ ਮਾਰੀ ਧਾਰਾਂ ਬਾਈ। ਠੀਕ ਹੈ ਜਸਵੰਤ, ਓਕੇ, ਠੀਕ ਹੈ, ਓਕੇ ਬਾਈ। ਸੋ ਦੋਸਤੋ ਇਹ ਕੱਲ੍ਹ ਹੀ ਹਜੇ ਸੂਈ ਹੈ,
ਪਸਮਾ ਕੇ ਥਣ ਬਹੁਤ ਵਧੀਆ ਕੱਢਦੀ ਆ ਬਾਈ, ਫੋ- ਵੇਖਣ ਚ ਲੱਗਦੇ ਸੀ ਪਾਵੇਂ ਨਹੀਂ ਸੀ, ਥਣ ਬਹੁਤ ਸੋਹਣਾ ਕੱਢਿਆ ਪਸਮਾ ਕੇ ਬਾਈ।
ਸਹੀ ਹੈ, ਆਪਾਂ ਨੇੜੇ ਤੇ, ਠੀਕ ਹੈ। ਸੋ ਇਹ ਤੁਸੀਂ ਇਹਦਾ ਥਣ ਦਾ ਸਾਈਜ਼ ਦੇਖ ਲੈਂਦੇ ਹੋ, ਸੋਹਣਾ ਥਣ ਆ ਦੋਸਤੋ, ਬਾਕੀ ਆ ਕੇ ਪਾਸ ਕਰ ਲਓ। ਇਹ ਤੋਂ ਬਿਨਾਂ ਐਚ ਐਫ ਜਸਵੰਤ ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਜੀ ਦੂਜਾ ਸੂਆ, ਅੱਜ ਇਹਨੂੰ ਆਪਣੇ ਕੋਲੇ ਇਹਨੂੰ ਤੀਜਾ ਦਿਨ ਆ, ਤੇ ਆਈ ਆਪਣੇ ਖਾਸ ਬੇਲੀ ਕੋਲੋਂ, ਇਹਨੇ ਇਕੱਤੀ ਕਿਲੋ ਪਲੂਣੇ ਦੁੱਧ ਦਿੱਤਾ ਬਾਈ।
ਹੂੰ ਠੀਕ ਹੈ। ਅੱਛਾ, ਹੁਣ ਦਿਨ ਕਿੰਨੇ ਲੈ ਜੂਗੇ?
ਇਹਦੇ ਬਾਈ ਪਰਸੋਂ ਪਏ ਸੀਗੇ ਗਿਆਰਾਂ, ਅੱਜ ਅੱਠ ਦਿਨ ਬਾਕੀ ਆ ਬਾਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਾਂਗੇ?
ਰੇਟ ਬਾਈ ਜੀ ਆਪਾਂ ਕੁਛ ਮਰਜ਼ੀ ਕਰੀ ਜਾਈਏ ਇਹਦਾ, ਆਪਾਂ ਲੈਣ ਦੇ ਨਹੀਂ ਮੁੱਲ ਕਰਨਾ ਬਾਈ।
ਹੂੰ ਹੂੰ
ਤੇ ਵੀਰ ਉਹ ਫੋਨ ਲਾਵੇ ਜਿਹਨੂੰ ਪਾ ਜਾਚਦਾ, ਮੈਂ ਮੰਨ ਕੇ ਚੱਲੋ ਵੀ ਉਹ ਬਿਨਾਂ ਗੱਲ ਜੀ ਤੁਹਾਨੂੰ ਇੰਨੇ ਲੈ ਲਾ ਇੰਨੇ ਲੈ ਲਾ ਹਨਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਨੈਟ ਗਾਂ ਵੇਚਣੀ ਆ ਬਾਈ ਆਪਾਂ।
ਹੂੰ ਠੀਕ ਹੈ, ਖੋਲ ਨਹੀਂ ਬਾਈ। ਸੋ ਦੋਸਤੋ ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਬਾਈ ਗਾਂ ਦੱਸਦਾ ਹੈ। ਮੈਂ ਹਵਾਨੇ ਦੀ ਗੱਲ ਕੀਤੀ ਸੀ, ਜਿੰਨਾ ਗਾਂ ਨੂੰ ਦਿਸਦਾ ਦੇਖੋ ਹੁਣ ਇੱਥੋਂ ਤੇ ਓਨਾ ਹੀ ਪਛਾਣ ਨੂੰ ਵੀ ਦਿਸੂਗਾ। ਮਤਲਬ ਬਹੁਤ ਸੋਹਣਾ ਹਵਾਨਾ ਫਿਕਸ ਜਿਹਾ ਹੈ, ਇਹ ਨਹੀਂ ਗੱਲ ਵੀ ਖੁੱਚਾਂ ਤੋਂ ਥੱਲੇ ਨੂੰ ਆਊਗਾ। ਤਿਆਰੀ ਗਾਂ ਦੀ ਦੇਖ ਲਓ ਤੁਸੀਂ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਇਹ ਗਾਂ ਦੇ ਦਿਆਂਗੇ। ਜੇ ਕੋਈ ਭਰਾ ਇਸ ਗਾਂ ਨੂੰ ਸਮਝਦਾ ਵੀ ਇਹ ਤੋਂ ਕਿੰਨਾ ਦੁੱਧ ਚੋਲੂਗਾ ਤਾਂ ਉਹ ਵੀਰ ਸੰਪਰਕ ਕਰ ਲਿਓ ਜੀ। ਲਗਭਗ ਇਹ ਮੰਨ ਲਿਓ ਵੀ ਰੇਟ ਫਿਕਸ ਹੀ ਹੈ, ਕੋਈ ਆਏ ਭਰਾ ਦਾ ਮਾਨ ਤਾਨ ਜ਼ਰੂਰ ਹੋ ਜਾਂਦਾ ਹੁੰਦਾ ਥੋੜਾ ਬਹੁਤ, ਬਾਕੀ ਰੇਟ ਜਿਹੜਾ ਉਹ ਇਹ ਤੁਸੀਂ ਲਗਭਗ ਇਹਨੂੰ ਫਿਕਸ ਮੰਨ ਕੇ ਚੱਲੋ। ਲੈ ਚੱਲ ਬਾਈ ਸੰਤ ਅੱਗੇ। ਅਗਾੜੀ ਬੜੀ ਚੰਗੀ ਹੈ ਗਾਂ ਦੀ, ਪਿਛਾਂਹ ਨੂੰ ਹਵਾਨਾ ਪੂਰਾ ਚੰਗਾ ਹੈ ਤੇ ਪੂਰਾ ਚੌਰਸ ਹਵਾਨਾ ਤੁਸੀਂ ਦੇਖੋਗੇ। ਥਣ ਵੀ ਸੋਹਣੇ ਆ, ਲੰਬਾ ਥਣ ਨੀਗਾ ਤੇ ਬਹੁਤਾ ਛੋਟਾ ਥਣ ਨਹੀਂ, ਹੱਥੀਂ ਚੋਲੋਗੇ।
ਉਹ ਗੋਆ ਖਿੱਚੀ ਅੰਦਰੋਂ।
ਜੇ ਮਸ਼ੀਨੀ ਚਵਾਈ ਕਰਦੇ ਹੋ ਤਾਂ ਵੀ ਟੂ ਗੁੱਡ ਹੈ ਤੇ ਨਹੀਂ ਹੱਥੀਂ ਚੋਣਾ ਤਾਂ ਵੀ ਥਣ ਵਧੀਆ ਤੁਹਾਨੂੰ ਹੱਥੀਂ ਚਵਾਈ ਵਾਸਤੇ ਦਿਸੂਗਾ। ਹਵਾਨਾ ਕੁਆਲਿਟੀ ਹੈ ਇਸ ਗਾਂ ਦੀ ਦੋਸਤੋ, ਬੜਾ ਲੰਬਾਈ ਬਾਕੀ ਤੁਸੀਂ ਨੋਟ ਕਰ ਲਓ ਵੈੜ ਦੀ, ਹਵਾਨਾ ਪਛਾਣ ਨੂੰ ਬੜਾ ਚੰਗਾ। ਸੋ ਇਹ ਦੋ ਨਗ ਅੱਜ ਦੀ ਵੀਡੀਓ ਦੇ।
ਇੱਕ ਲੱਖ ਪੰਦਰਾਂ ਹਜ਼ਾਰ ਰੇਟ ਇਹਦਾ ਤੇ ਪਝੱਤਰ ਹਜ਼ਾਰ ਜਰਸੀ ਦਾ। ਪਝੱਤਰ ਚ ਪੰਦਰਾਂ ਜੋੜ ਦਈਏ ਤਾਂ ਨੱਬੇ ਤੇ ਲੱਖ, ਉਹ ਇੱਕ ਲੱਖ ਨੱਬੇ ਹਜ਼ਾਰ ਚ ਦੋ ਗਾਵਾਂ, ਦੋ ਨਸਲਾਂ ਤੁਹਾਨੂੰ ਮਿਲ ਜਾਣਗੀਆਂ। ਦੁੱਧ ਤੁਹਾਡੀ ਸੇਵਾ ਦਾ ਵੀ ਤੁਸੀਂ ਕਿੰਨਾ ਚੋਲੋਗੇ, ਪਰ ਦੋਨੇ ਹੀ ਚੰਗਾ ਦੁੱਧ ਪਾਉਣਗੀਆਂ। ਸੋ ਅੱਜ ਦੀ ਵੀਡੀਓ ਦੇ ਇਹ ਦੋ ਪਸ਼ੂ ਦੋਸਤੋ ਬਾਈ ਨੇ ਵਿਕਾਊ ਕੀਤੇ ਆ, ਤਾਂ ਦੋਨੇ ਹੀ ਤੁਹਾਨੂੰ ਦਿਖਾਤੇ ਆ। ਇਹ ਤੋਂ ਅੱਗੇ ਆ ਕੇ ਤੁਸੀਂ ਪਾਸ ਕਰ ਲਓਗੇ ਜਿਹੜਾ ਨਗ ਇਹਨਾਂ ਚੋਂ ਤੁਹਾਨੂੰ ਜਚੂਗਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।